ਤੀਹ ਤੋਂ ਪੈਂਤੀ ਹਜ਼ਾਰ ਰੁਪਏ ਤੁਸੀਂ ਮਹੀਨੇ ਦਾ ਸਟਾਰਟਿੰਗ ਦੇ ਵਿੱਚ ਕਮਾਉਣਾ ਸ਼ੁਰੂ ਕਰ ਦੋਗੇ। ਤਾਂ ਘੱਟੋ ਘੱਟ ਤੁਸੀਂ ਵੀਹ ਹਜ਼ਾਰ ਰੁਪਏ ਤੋਂ ਲੈ ਕੇ ਤੁਸੀਂ ਤੀਹ ਹਜ਼ਾਰ ਰੁਪਇਆ ਤਾਂ ਤੁਹਾਨੂੰ ਸਪਾਂਸਰਸ਼ਿਪਾਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ, ਜਿਹੜੀ ਘੱਟੋ ਘੱਟ YouTube ਤੋਂ ਅਲੱਗ ਤੋਂ ਇਨਕਮ ਹੋਏਗੀ, Facebook ਤੋਂ ਅਲੱਗ ਤੋਂ ਹੋਏਗੀ। ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਬਾਕੀ ਤੁਹਾਨੂੰ Facebook ਤੋਂ ਅਲੱਗ ਤੋਂ ਪੈਸੇ ਆਉਣਗੇ, ਬਾਕੀ ਜਿਹੜਾ ਤੁਸੀਂ ਕਮਿਸ਼ਨ ਲਓਗੇ ਉਹ ਤੁਸੀਂ ਵੱਖਰਾ ਹੋਗਾ। ਮੰਨ ਕੇ ਚੱਲੋ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਗੱਲ ਕਰਾਂਗਾ ਜਿਹੜਾ ਟੌਪਿਕ ਬਹੁਤ ਹੀ ਵਧੀਆ ਟੌਪਿਕ ਆ। ਅਗਰ ਤੁਸੀਂ ਉਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰ ਲੈਂਦੇ ਹੋ ਨਾ, ਤਾਂ ਤੁਸੀਂ ਮਹੀਨੇ ਦੇ ਘੱਟੋ ਘੱਟ ਤੁਸੀਂ ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਸਟਾਰਟਿੰਗ 'ਚ ਨਹੀਂ ਮੈਂ ਗੱਲ ਕਰਦਾ ਹੈਗਾ ਵੀ ਤੁਸੀਂ ਕੰਮ ਕਰਨਾ ਸ਼ੁਰੂ ਕੀਤਾ ਤੇ ਯਾਨੀ ਕਿ ਤੁਹਾਨੂੰ ਦੋ ਚਾਰ ਵੀਡੀਓ ਬਣਾ ਕੇ ਹੀ ਅਪਲੋਡ ਕਰਦੇ ਤਾਂ ਤੁਸੀਂ ਲੱਖ ਰੁਪਇਆ ਮਹੀਨਾ ਕਮਾਉਣਾ ਸ਼ੁਰੂ ਕਰ ਦੋਗੇ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਤੁਸੀਂ ਮਤਲਬ ਵੀ ਘੱਟੋ ਘੱਟ ਤੁਹਾਨੂੰ ਪੰਜ ਛੇ ਮਹੀਨੇ ਉੱਤੇ ਲਗਾਤਾਰ ਤੁਹਾਨੂੰ ਕੰਮ ਕਰਨਾ ਪਏਗਾ। ਜੇ ਆਪਾਂ ਸਟਾਰਟਿੰਗ ਦੀ ਗੱਲ ਕਰੀਏ ਵੀ ਤੁਸੀਂ ਸਟਾਰਟਿੰਗ ਦੇ ਵਿੱਚ ਕਿਵੇਂ ਤੁਸੀਂ ਪੈਸਾ ਕਮਾ ਸਕਦੇ ਹੋ, ਸਟਾਰਟਿੰਗ ਦੇ ਵਿੱਚ ਤੁਸੀਂ ਕੀ ਕਰਨਾ ਵਾ, ਜਦੋਂ ਤੁਸੀਂ ਕੰਮ ਕਰਨਾ ਸ਼ੁਰੂ ਕਰ ਦੋਗੇ ਨਾ, ਘੱਟੋ ਘੱਟ ਤੀਹ ਤੋਂ ਪੈਂਤੀ ਹਜ਼ਾਰ ਰੁਪਇਆ ਤੁਸੀਂ ਮਹੀਨੇ ਦਾ ਸਟਾਰਟਿੰਗ ਦੇ ਵਿੱਚ ਕਮਾਉਣਾ ਸ਼ੁਰੂ ਕਰ ਦੋਗੇ ਜੀ। ਫਿਰ ਉਸ ਤੋਂ ਬਾਅਦ ਜਿੱਦਾਂ ਜਿੱਦਾਂ ਤੁਹਾਡਾ ਚੈਨਲ ਜਿਹੜਾ ਉਹ ਗਰੋ ਹੋਊਗਾ, ਜਿਹੜਾ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ ਕਿਹੜਾ ਚੈਨਲ ਆ ਉਹ, ਉਹ ਹੌਲੀ ਹੌਲੀ ਉਦਾਂ ਹੀ ਤੁਹਾਡੀ ਰੀਚ ਵੱਧਦੀ ਜਾਏਗੀ ਤੇ ਤੁਹਾਡੀ ਇਨਕਮ ਆ ਜਿਹੜੀ ਉਹ ਵੀ ਡਬਲ ਟ੍ਰਿਪਲ ਹੁੰਦੀ ਜਾਏਗੀ ਜੀ। ਉਹ ਕਿਹੜਾ ਟੌਪਿਕ ਆ, ਉਹ ਤੇ ਕਿਵੇਂ ਕੰਮ ਕਰਨਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ ਜੀ। ਆਓ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਸੋ ਆਪਾਂ ਹੁਣ ਗੱਲ ਕਰਦੇ ਹਾਂ ਉਹ ਕਿਹੜਾ ਟੌਪਿਕ ਆ। ਉਹ ਟੌਪਿਕ ਹੈਗਾ ਜੀ ਪ੍ਰੋਪਰਟੀ ਬਲੌਗ। ਪ੍ਰੋਪਰਟੀ ਬਲੌਗ, ਠੀਕ ਹੈ ਜੀ। ਮੈਂ ਪੰਜਾਬੀ 'ਚ ਵੀ ਲਿਖ ਦਿੰਦਾ ਵਾਂ, ਪ੍ਰੋਪਰਟੀ ਬਲੌਗ, ਠੀਕ ਹੈ ਜੀ। ਇਹਦੇ 'ਚ ਤੁਸੀਂ ਕੀ ਕਰਨਾ ਵਾ, ਦੇਖੋ ਇਹਦੇ ਵਿੱਚ ਤੁਹਾਨੂੰ ਚਾਰ ਪੰਜ ਤਰੀਕੇ ਨਾਲ ਤੁਸੀਂ ਇਹਦੇ ਤੋਂ ਪੈਸੇ ਕਮਾ ਸਕਦੇ ਹੋ ਤੁਸੀਂ, ਠੀਕ ਹੈ ਜੀ। ਪਹਿਲੀ ਗੱਲ ਆਪਾਂ ਗੱਲ ਕਰਦੇ ਹਾਂ ਵੀ ਹੁਣ ਆਪਾਂ ਗੱਲ ਕਰਦੇ ਹਾਂ ਵੀ ਜੇ ਤੁਸੀਂ ਦੇਖੋ ਫੇਸਲੈਸ ਚੈਨਲ ਬਣਾਉਣਾ ਚਾਹੁੰਦੇ ਹੋ ਤਾਂ ਵੀ ਗੁੱਡ ਆ, ਅਗਰ ਤੁਸੀਂ ਆਪਣਾ ਫੇਸ ਦਿਖਾ ਦੋਗੇ ਤਾਂ ਵੀ ਗੁੱਡ ਹਨਾ। ਫੇਸਲੈਸ ਦੇ ਵਿੱਚ ਐ ਆ ਵੀ ਉਹਦੇ ਵਿੱਚ ਕਈ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ, ਉਹ ਕਹਿੰਦੇ ਕਿ ਵੀਰ ਜੀ ਅਸੀਂ ਨਾ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੈਗੇ, ਤਾਂ ਤੁਸੀਂ ਇਸ ਚੈਨਲ ਤੇ ਤੁਸੀਂ ਕੰਮ ਕਰ ਸਕਦੇ ਹੋ ਹਨਾ। ਅਗਰ ਤੁਸੀਂ ਆਪਣਾ ਫੇਸ ਦਿਖਾ ਕੇ ਤੁਸੀਂ ਕੰਮ ਕਰੋਗੇ ਨਾ, ਤਾਂ ਤੁਹਾਡਾ ਜੇ ਕਹਿ ਦਈਏ ਆਪਾਂ ਮਤਲਬ ਵੀ ਕਹਿੰਦਾ ਤੁਹਾਡਾ ਬ੍ਰਾਂਡ ਬਣ ਜਾਏਗਾ ਉਹ ਹਨਾ। ਜਿਵੇਂ ਤੁਸੀਂ ਮੇਰੀ ਸਾਰੀ ਵੀਡੀਓ ਦੇਖਦੇ ਹੋ, ਮੈਂ ਆਪਣੀ ਮਤਲਬ ਫੇਸ ਵਾਲੀਆਂ ਹੀ ਵੀਡੀਓ ਮੈਂ ਬਣਾਉਂਦਾ ਵਾਂ। ਉਹਦੇ ਵਿੱਚ ਕੀ ਹੈ ਕਿ ਇੱਕ ਤਾਂ ਤੁਹਾਨੂੰ ਐਡੀਟਿੰਗ ਕਰਨੀ ਸੌਖੀ ਰਹਿੰਦੀ ਆ। ਜੇ ਤੁਸੀਂ ਇਕੱਲੀ ਮਤਲਬ ਵੀ ਵਾਇਸ ਓਵਰ ਤੁਸੀਂ ਕੰਮ ਕਰੋਗੇ ਤਾਂ ਤੁਹਾਨੂੰ ਉਹਦੇ ਵਿੱਚ ਐ ਵੀ ਤੁਹਾਨੂੰ ਵੀਡੀਓ ਦੇ ਅਲੱਗ-ਅਲੱਗ ਤੋਂ ਕਲਿੱਪ ਤੁਹਾਨੂੰ ਲਿਆਉਣੇ ਪੈਣਗੇ, ਜਾਂ ਅਗਰ ਤੁਸੀਂ ਕਿਸੇ ਦਾ ਕਾਪੀ ਕਰਕੇ ਲਾਓਗੇ ਤਾਂ ਤੁਹਾਨੂੰ ਉਹਦੇ ਨਾਲ ਕਾਪੀਰਾਈਟ ਸਟ੍ਰਾਈਕ ਵੀ ਆ ਜਾਏਗਾ ਜੀ। ਹੁਣ ਆਪਾਂ ਗੱਲ ਕਰਦੇ ਹਾਂ ਵੀ ਤੁਸੀਂ ਇਸ ਚੈਨਲ ਤੇ ਤੁਸੀਂ ਕਿਵੇਂ ਕੰਮ ਕਰ ਸਕਦੇ ਹੋ। ਹੁਣ ਜਿਵੇਂ ਕਿ ਦੇਖੋ, ਤੁਸੀਂ ਕਿਸੇ ਵੀ ਪਿੰਡ ਦੇ ਵਿੱਚ ਰਹਿੰਦੇ ਹੋ ਜਾਂ ਫਿਰ ਸ਼ਹਿਰ ਦੇ ਵਿੱਚ ਰਹਿੰਦੇ ਹੋ ਨਾ, ਹਰ ਇੱਕ ਥਾਂ ਦੇ ਉੱਤੇ ਅੱਜ ਦੇ ਸਮੇਂ ਦੇ ਵਿੱਚ ਬਹੁਤ ਹੀ ਜ਼ਿਆਦਾ ਤੇਜ਼ੀ ਨਾਲ ਨਾ ਮਤਲਬ ਵੀ ਮਕਾਨ ਬਣਦੇ ਪਏ ਆ, ਕੋਠੀਆਂ ਬਣਦੀਆਂ ਪਈਆਂ, ਵੱਡੇ ਵੱਡੀਆਂ ਮਹਿਲ ਬਣਦੇ ਪਏ ਆ ਹਨਾ। ਤੇ ਤੁਸੀਂ ਕੀ ਕਰਨਾ ਵਾ, ਜਿੱਥੇ ਕੋਠੀਆਂ ਬਣਦੀਆਂ ਪਈਆਂ ਨੇ ਜਾਂ ਤਾਂ ਕਿਸੇ ਡੀਲਰ ਨਾਲ ਤੁਸੀਂ ਗੱਲ ਕਰ ਲੈਣੀ ਆ, ਜਾਂ ਫਿਰ ਤੁਸੀਂ ਕੀ ਕਰਨਾ ਵਾ, ਜਿਹੜੇ ਮਕਾਨ ਮਾਲਕ ਨੇ, ਜਿਹੜੇ ਆਪਾਂ ਘਰ ਬਣਾ ਰਹੇ ਨੇ, ਤੁਸੀਂ ਉਹਨਾਂ ਨਾਲ ਜਾ ਕੇ ਤੁਸੀਂ ਗੱਲ ਕਰ ਸਕਦੇ ਹੋ। ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਤੁਸੀਂ ਆਪਣਾ YouTube ਦੇ ਉੱਤੇ, Facebook ਦੇ ਉੱਤੇ, YouTube, Facebook ਦੇ ਉੱਤੇ ਤੁਸੀਂ ਆਪਣਾ ਇੱਕ ਚੈਨਲ ਬਣਾ ਲੈਣਾ ਇੱਕੋ ਨਾਮ ਦਾ ਉੱਤੇ। ਜਿਹੜਾ ਤੁਸੀਂ ਨਾਮ ਤੁਸੀਂ YouTube ਦੇ ਉੱਤੇ ਰੱਖੋਗੇ, ਉਹੀ ਨਾਮ ਤੁਸੀਂ Facebook ਦੇ ਉੱਤੇ ਰੱਖਣਾ ਜੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਤੁਸੀਂ ਨਾ ਆਪਣੇ ਮੋਬਾਈਲ ਫੋਨ ਦੇ ਉੱਤੇ ਹੀ, ਜਿਹਦੇ ਮੰਨ ਕੇ ਚੱਲੋ ਮੈਂ ਆਪਣੀ ਕੋਠੀ ਸੇਲ ਕਰਨਾ ਚਾਹੁੰਦਾ ਵਾਂ, ਤੁਸੀਂ ਮੇਰੀ ਕੋਠੀ ਦਾ ਤੁਸੀਂ ਪੂਰਾ ਬਲੌਗ ਬਣਾ ਲੈਣਾ। ਤੁਸੀਂ ਪਿੱਛੇ ਆਪਣੀ ਵਾਇਸ ਓਵਰ ਕਰੀ ਜਾਣੀ ਆ ਵੀ ਆਹ ਜਿਹੜਾ ਮਕਾਨ ਆ ਜੀ, ਇਹਦਾ ਮਤਲਬ ਵੀ ਚਾਰ ਰੂਮ ਆ ਇਹਦੇ ਉੱਪਰ ਨਾ, ਦੋ ਰੂਮ ਨੀਚੇ ਆ, ਦੋ ਉੱਪਰ ਆ, ਇਹਦੇ ਨਾਲ ਇੰਨੇ ਲੈਟਰਿਨ ਬਾਥਰੂਮ ਅਟੈਚ ਆ। ਸਾਰਾ ਕੁਝ ਤੁਸੀਂ ਨਕਸ਼ੇ ਬਾਰੇ ਦੱਸ ਸਕਦੇ ਹੋ ਵੀ ਇਹ ਸਾਊਥ ਈਸਟ ਦੇ ਵਿੱਚ ਆ ਜਾਂ ਵੈਸਟ ਦੇ ਵਿੱਚ ਇਹਦਾ ਦਰਵਾਜ਼ਾ ਵਾ, ਸਾਰਾ ਕੁਝ ਕੀ ਕਿਹੜੀ ਕਿਹੜੀ ਇਹਦੇ ਵਿੱਚ ਪਾਰਕਿੰਗ ਆ, ਜਿਹੜਾ ਕਿਚਨ ਆ ਕਿਵੇਂ ਦਾ ਵਾ, ਕੱਲੀ ਕੱਲੀ ਚੀਜ਼ ਤੁਸੀਂ ਮਤਲਬ ਕੋਠੀ ਦੀ ਤੁਸੀਂ ਦਿਖਾ ਵੀ ਸਕਦੇ ਹੋ ਤੇ ਬੈਕਗ੍ਰਾਉਂਡ ਤੇ ਤੁਸੀਂ ਵਾਇਸ ਓਵਰ ਵੀ ਤੁਸੀਂ ਕਰੀ ਜਾਣੀ ਹੈ ਨਾ। ਜਿਵੇਂ ਵਲੋਗ ਬਣਦੇ, ਤੁਸੀਂ ਬਹੁਤ ਸਾਰੇ ਵਲੋਗ ਦੇਖੇ ਹੋਣੇ, ਤੁਸੀਂ ਮੇਰੇ ਵੀ ਵਲੋਗ ਦੇਖਦੇ ਜਿਹੜੇ ਮੈਂ ਡੇਲੀ ਦੇ ਆਪਣੇ ਵਲੋਗ ਅਪਡੇਟ ਅਪਲੋਡ ਕਰਦਾ ਵਾਂ। ਜਦੋਂ ਤੁਹਾਡਾ ਇਹ ਚੀਜ਼ ਬਣ ਜਾਏਗਾ, ਤੁਸੀਂ ਐਡੀਟਿੰਗ ਕਰਨੀ ਵੀ ਬਹੁਤ ਸੌਖੀ ਹੈ ਇਹਦੀ। ਇਹਦੇ ਐਡੀਟਿੰਗ ਕਰਨੀ ਇੰਨੀ ਔਖੀ ਨਹੀਂ ਹੈਗੀ। ਇਹਦੇ ਵਿੱਚ ਜੋ ਤੁਸੀਂ ਸ਼ੂਟ ਕੀਤਾ ਉਹੀ ਚੀਜ਼ ਤੁਸੀਂ ਏਜ਼ੀ ਚੀਜ਼ ਤੁਸੀਂ ਵੀ ਐਨ ਦੇ ਵਿੱਚ ਜਾਣਾ, ਵੀ ਐਨ ਦੇ ਵਿੱਚ ਤੁਸੀਂ ਉਹਦੀ ਐਡੀਟਿੰਗ ਕਰ ਲੈਣੀ ਹੈ ਜੀ, ਤੇ ਉਹ ਤੁਸੀਂ ਸੇਮ ਟੂ ਸੇਮ ਤੁਸੀਂ ਫੇਸਬੁੱਕ ਤੇ ਵੀ ਅਪਲੋਡ ਕਰ ਦੇਣਾ, YouTube ਤੇ ਵੀ ਅਪਲੋਡ ਕਰ ਦੇਣਾ। ਇੱਕ ਤਾਂ ਦੇਖੋ ਜਦੋਂ ਤੁਹਾਡਾ ਚੈਨਲ ਚੱਲਣ ਲੱਗ ਗਿਆ, ਮੋਨੀਟਾਈਜੇਸ਼ਨ ਹੋ ਗਿਆ ਤੁਹਾਡਾ YouTube ਤੋਂ, ਇੱਕ ਤਾਂ ਤੁਹਾਨੂੰ YouTube ਤੋਂ ਤੁਹਾਨੂੰ ਅਰਨਿੰਗ ਆਉਣੀ ਸ਼ੁਰੂ ਹੋ ਜਾਏਗੀ। ਨੰਬਰ ਦੋ ਨੰਬਰ ਦੋ ਇਹਦੇ ਵਿੱਚ ਹੈਗਾ ਵੀ ਮੰਨ ਕੇ ਚੱਲੋ ਮੇਰੀ ਕੋਠੀ ਸੀ ਨਾ ਜਾਂ ਕੋਈ ਮੇਰਾ ਮਕਾਨ ਸੀਗਾ, ਮੈਂ ਸੇਲ ਕਰਨਾ ਚਾਹੁੰਦਾ ਸੀਗਾ। ਇੱਕ ਤਾਂ ਜਦੋਂ ਤੁਸੀਂ ਉਹ ਵੀਡੀਓ ਤੁਸੀਂ ਪਾਓਗੇ, ਕੋਈ ਦੇਖ ਕੇ ਤੁਹਾਡੀ ਵੀਡੀਓ ਨੂੰ ਕੋਈ ਜਿਹੜਾ ਮਕਾਨ ਲੈਣ ਵਾਲਾ ਹੋਏਗਾ ਉਹ ਕੀ ਕਰੇਗਾ, ਤੁਹਾਡੇ ਨਾਲ ਕੰਟੈਕਟ ਕਰੇਗਾ, ਕਿਉਂਕਿ ਤੁਸੀਂ ਵੀਡੀਓ ਦੇ ਵਿੱਚ ਆਪਣਾ ਕੰਟੈਕਟ ਨੰਬਰ ਦਵੋਗੇ ਉਹਨੂੰ, ਉਹ ਤੁਹਾਡੇ ਨਾਲ ਕੰਟੈਕਟ ਕਰੇਗਾ। ਇੱਕ ਤਾਂ ਦੇਖੋ ਤੁਸੀਂ ਜਿਹੜੇ ਬੰਦੇ ਨੇ ਖਰੀਦ ਰਿਹਾ ਵਾ ਮਕਾਨ, ਇੱਕ ਤਾਂ ਤੁਸੀਂ ਉਹਦੇ ਕੋਲੋਂ ਆਪਣਾ ਕਮਿਸ਼ਨ ਲਓਗੇ, ਜੋ ਵੀ ਹੁੰਦਾ ਦੋ ਪਰਸੈਂਟ ਚਾਰ ਪਰਸੈਂਟ ਜਿੰਨਾ ਵੀ ਹੁੰਦਾ ਵਾ ਤੁਸੀਂ ਉਹ ਲਓਗੇ। ਨੰਬਰ ਦੋ ਦੇ ਉੱਤੇ ਜਿਹੜਾ ਬੰਦਾ ਬੰਦੇ ਦੀ ਤੁਸੀਂ ਸੇਲ ਕਰਵਾ ਰਹੇ ਹੋ ਕੋਠੀ, ਤੁਸੀਂ ਉਹ ਤੋਂ ਵੀ ਤੁਸੀਂ ਦੋ ਪਰਸੈਂਟ ਚਾਰ ਪਰਸੈਂਟ ਇੱਕ ਪਰਸੈਂਟ ਜਿੰਨਾ ਵੀ ਹੁੰਦਾ ਤੁਸੀਂ ਉਹ ਵੀ ਲਓਗੇ ਜੀ। ਠੀਕ ਹੈ ਜੀ। ਮੰਨ ਕੇ ਚੱਲੋ ਜੇ ਤੁਸੀਂ ਪੈਂਤੀ ਲੱਖ ਰੁਪਏ ਦਾ ਤੁਸੀਂ ਮਕਾਨ ਤੁਸੀਂ ਸੇਲ ਕਰਵਾਉਂਦੇ ਪਏ ਹੋ ਤਾਂ ਦੋ ਪਰਸੈਂਟ ਦੇ ਹਿਸਾਬ ਨਾਲ ਲਾ ਲਓ ਕਿੰਨਾ ਬਣਦਾ। ਦੋ ਪਰਸੈਂਟ ਦੇ ਹਿਸਾਬ ਨਾਲ ਤੁਸੀਂ ਦੋ ਪਾਰਟੀਆਂ ਤੋਂ ਤੁਸੀਂ ਪੈਸੇ ਲਵੋਗੇ। ਫਿਰ ਉਸ ਤੋਂ ਬਾਅਦ ਤੁਹਾਨੂੰ YouTube ਦੇ ਉੱਤੋਂ ਵੀ ਕਮਾਈ ਹੋਵੇਗੀ ਜੀ। ਨੰਬਰ ਦੋ ਤੁਹਾਨੂੰ Facebook ਦੇ ਉੱਤੋਂ ਵੀ ਤੁਹਾਨੂੰ ਕਮਾਈ ਹੋਵੇਗੀ। ਫਿਰ ਉਸ ਤੋਂ ਬਾਅਦ ਜਦੋਂ ਤੁਹਾਡਾ ਚੈਨਲ ਵੱਡਾ ਹੋ ਗਿਆ, ਮੰਨ ਕੇ ਚੱਲੋ ਤੁਹਾਡੇ ਚੈਨਲ ਦੇ ਉੱਤੇ ਵੀਹ ਹਜ਼ਾਰ ਪਲੱਸ ਸਬਸਕ੍ਰਾਈਬਰ ਹੋ ਗਏ, ਤਾਂ ਤੁਹਾਨੂੰ ਸਪਾਂਸਰਸ਼ਿਪਾਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਜਿਹੜੀ ਘੱਟੋ ਘੱਟ ਇਸ ਚੈਨਲ ਦੇ ਉੱਤੇ ਸਪਾਂਸਰਸ਼ਿਪ ਮਿਲਦੀ ਹੈ ਘੱਟੋ ਘੱਟ ਦਸ ਹਜ਼ਾਰ ਰੁਪਏ ਤੋਂ ਲੈ ਕੇ ਵੀਹ ਹਜ਼ਾਰ ਰੁਪਇਆ, ਦਸ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਰੁਪਏ ਦੀ ਇੱਕ ਤੁਹਾਨੂੰ ਸਪਾਂਸਰਸ਼ਿਪ ਤੁਹਾਨੂੰ ਮਿਲੇਗੀ। ਜਿਵੇਂ ਜਿਵੇਂ ਤੁਹਾਡਾ ਚੈਨਲ ਜਿਹੜਾ ਵੱਡਾ ਹੁੰਦਾ ਜਾਏਗਾ, ਮੰਨ ਕੇ ਚੱਲੋ ਹੁਣ ਵੀਹ ਹਜ਼ਾਰ ਸਬਸਕ੍ਰਾਈਬਰ ਆ, ਕੱਲ੍ਹ ਨੂੰ ਤੀਹ ਵੀ ਹੋਣਗੇ, ਚਾਲੀ ਵੀ ਹੋਣਗੇ, ਹਨਾ, ਉੱਦਾਂ ਉੱਦਾਂ ਤੁਹਾਨੂੰ ਸਪਾਂਸਰਸ਼ਿਪ ਵੀ ਵੱਡੀ ਮਿਲਦੀ ਜਾਏਗੀ ਤੇ YouTube ਤੋਂ ਵੀ ਤੁਸੀਂ ਅਰਨਿੰਗ ਕਰਨੀ ਸ਼ੁਰੂ ਕਰ ਦੋਗੇ। ਜੇ ਆਪਾਂ YouTube ਤੋਂ ਆਪਾਂ ਸਟਾਰਟਿੰਗ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਘੱਟੋ ਘੱਟ ਤੁਸੀਂ ਵੀਹ ਹਜ਼ਾਰ ਰੁਪਏ ਤੋਂ ਲੈ ਕੇ ਤੁਸੀਂ ਤੀਹ ਹਜ਼ਾਰ ਰੁਪਇਆ ਸਟਾਰਟਿੰਗ ਦੇ ਵਿੱਚ ਤੁਸੀਂ ਮਹੀਨੇ ਦਾ ਵੀਹ ਹਜ਼ਾਰ ਤੋਂ ਤੀਹ ਹਜ਼ਾਰ ਰੁਪਇਆ ਤੁਸੀਂ ਇੱਥੋਂ ਕਮਾ ਲਓਗੇ ਤੁਸੀਂ, ਤੇ ਬਾਕੀ ਤੁਹਾਨੂੰ ਸਪਾਂਸਰਸ਼ਿਪ ਦਾ ਹੋ ਗਿਆ ਜੀ, ਬਾਕੀ ਤੁਹਾਨੂੰ ਫੇਸਬੁੱਕ ਤੋਂ ਅਲੱਗ ਤੋਂ ਪੈਸੇ ਆਉਣਗੇ, ਬਾਕੀ ਜਿਹੜਾ ਤੁਸੀਂ ਕਮਿਸ਼ਨ ਲਓਗੇ ਉਹ ਤੁਸੀਂ ਵੱਖਰਾ ਹੋ ਗਿਆ। ਮੰਨ ਕੇ ਚੱਲੋ ਤੁਸੀਂ ਮਹੀਨੇ ਦੇ ਜੇ ਆਪਾਂ ਘੱਟੋ ਘੱਟ ਵੀ ਸਾਰਾ ਅੰਦਾਜ਼ਾ ਕੱਢ ਕੇ ਚੱਲੀਏ, ਮੰਨ ਕੇ ਚੱਲੋ ਤੁਸੀਂ ਤੁਹਾਡੀ ਵੀਡੀਓ ਵਾਇਰਲ ਹੋਣ ਲੱਗਿਆ, ਤੁਸੀਂ ਘੱਟੋ ਘੱਟ ਤੁਸੀਂ ਚਾਰ ਤੋਂ ਲੈ ਕੇ ਪੰਜ ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਮਹੀਨੇ ਦਾ ਤੁਸੀਂ ਕਮਾ ਸਕਦੇ ਹੋ ਤੁਸੀਂ। ਬਸ ਐਂ ਆ ਕਿ ਤੁਸੀਂ ਡੇਲੀ ਵੀਡੀਓ ਤੁਸੀਂ ਅਪਲੋਡ ਕਰਨੀਆਂ ਹੀ ਕਰਨੀਆਂ ਵਾ। ਜੇ ਆਪਾਂ ਗੱਲ ਕਰੀਏ ਇਹਦੇ ਤੇ ਕਿੰਨਾ ਟਾਈਮ ਲੱਗੇਗਾ, ਵੱਧ ਤੋਂ ਵੱਧ ਦਸ ਮਿੰਟ ਤੁਹਾਨੂੰ ਵੀਡੀਓ ਸ਼ੂਟ ਕਰਨ ਦੇ ਉੱਤੇ ਲੱਗੇਗਾ ਤੇ ਦਸ ਤੋਂ ਲੈ ਕੇ ਵੀਹ ਮਿੰਟ ਤੁਹਾਨੂੰ ਐਡੀਟਿੰਗ ਦੇ ਉੱਤੇ ਲੱਗਣਗੇ, ਪੰਦਰਾਂ ਵੀਹ ਮਿੰਟ ਤੁਹਾਨੂੰ ਅਪਲੋਡਿੰਗ ਦੇ ਉੱਤੇ ਲੱਗਣਗੇ। ਬਸ ਇੰਨਾ ਕੁ ਕੰਮ ਆ, ਯਾਨੀ ਕਿ ਤੁਸੀਂ ਦਿਨ ਦੇ ਵਿੱਚ ਦੋ ਕੁ ਘੰਟੇ ਜੇ ਆਪਾਂ ਮੰਨ ਕੇ ਚੱਲੀਏ, ਦੋ ਘੰਟੇ ਵੀ ਮੈਂ ਜ਼ਿਆਦਾ ਕਹੇ ਆ ਤਾਂ ਇਹ ਤੋਂ ਘੱਟ ਹੀ ਘੰਟਾ ਕੁ ਮਸਾਂ ਲੱਗਣਾ ਵਾ, ਦੋ ਘੰਟੇ ਮੰਨ ਕੇ ਚੱਲਦੇ ਆਪਾਂ। ਜੇ ਤੁਹਾਨੂੰ ਲੱਗਦੇ ਵੀ ਆ ਤੇ ਤੁਸੀਂ ਮਹੀਨੇ ਦੇ ਚਾਰ ਤੋਂ ਪੰਜ ਲੱਖ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਰਹੇ ਹੋ। ਤੇ ਜਿਹੜੀ ਇਹ ਵੀਡੀਓ ਨੇ ਜਿਹੜੀਆਂ ਇਹ ਲਾਈਫ ਟਾਈਮ ਤੱਕ ਚੱਲਦੀਆਂ ਰਹਿੰਦੀਆਂ ਨੇ, ਕਿਉਂਕਿ ਦੇਖੋ ਜਿਹੜੀ ਵੀਡੀਓ ਤੁਸੀਂ ਇੱਕ ਵਾਰੀ ਅਪਲੋਡ ਕਰਤੀ, ਕਿਸੇ ਨੂੰ ਕੀ ਪਤਾ ਮਤਲਬ ਵੀ ਇਹ ਜਿਹੜੀ ਕੋਠੀ ਤੁਸੀਂ ਵੀਡੀਓ ਪਾਈ ਆ ਇਹ ਸੇਲ ਹੋਈ ਆ ਜਾਂ ਨਹੀਂ ਹੋਈ ਹੈਗੀ। ਇਹਦੇ ਨਾਲ ਤੁਸੀਂ ਬਹੁਤ ਹੀ ਸਾਰੇ ਤੁਸੀਂ ਇੱਕੋ ਚੈਨਲ ਦੇ ਉੱਤੇ ਨਾ ਤੁਸੀਂ ਬਹੁਤ ਸਾਰੀ ਵੀਡੀਓ ਅਪਲੋਡ ਕਰ ਸਕਦੇ ਹੋ। ਦੇਖੋ ਪ੍ਰੋਪਰਟੀ ਦੀਆਂ ਤਾਂ ਤੁਸੀਂ ਕਰਨੀਆਂ ਹੀ ਕਰਨੀਆਂ ਨੇ ਹਨਾ, ਪ੍ਰੋਪਰਟੀ ਦੇ ਵਿੱਚ ਕੋਠੀਆਂ ਆ ਗਈਆਂ ਤੇ ਉਹ ਨਾਲ ਪਲਾਟ ਵਗੈਰਾ ਆ ਗਏ ਹਨਾ। ਇਹਦੇ ਨਾਲ ਤੁਸੀਂ ਇੱਕ ਹੋਰ ਵੀ ਤੁਸੀਂ ਇਹਦੇ ਨਾਲ ਵਿੱਚ ਐਡ ਕਰ ਸਕਦੇ ਹੋ, ਜਿਵੇਂ ਗੱਡੀਆਂ ਹੋ ਗਈਆਂ ਹਨਾ, ਕਾਰਾਂ ਹੋ ਗਈਆਂ, ਕਾਰਾਂ ਬਾਈਕ ਵਗੈਰਾ ਹੋ ਗਈਆਂ ਨਾ, ਤੁਸੀਂ ਉਹਨਾਂ ਦੀ ਵੀ ਤੁਸੀਂ ਪਾ ਸਕਦੇ ਹੋ। ਤੁਹਾਨੂੰ ਹਰ ਇੱਕ ਪਾਸੋਂ ਤੁਹਾਨੂੰ ਪੈਸੇ ਹੀ ਪੈਸੇ ਹੋਣਗੇ। ਬਾਅਦ ਚ ਜਦੋਂ ਤੁਹਾਡਾ ਚੈਨਲ ਹੋਰ ਵੱਡਾ ਹੋ ਗਿਆ, ਮੰਨ ਕੇ ਚੱਲੋ ਮੇਰਾ ਕਾਰਾਂ ਦਾ ਬਿਜ਼ਨਸ ਚੱਲਦਾ, ਜਦੋਂ ਮੇਰਾ ਤੁਹਾਡਾ ਚੈਨਲ ਵੱਡਾ ਹੋ ਗਿਆ, ਮੈਨੂੰ ਪਤਾ ਲੱਗ ਗਿਆ ਵੀ ਇਹ ਵੀਰ ਜੀ ਦਾ ਚੈਨਲ ਬਹੁਤ ਵੱਡਾ ਵਾ, ਮੈਂ ਇਹਨਾਂ ਨੂੰ ਕਹਿੰਦਾ ਵੀ ਮੇਰਾ ਕਾਰਾਂ ਦਾ ਕੰਮ ਆ, ਮੈਂ ਗੱਡੀਆਂ ਸੇਲ ਕਰਦਾ ਵਾਂ, ਵੀ ਤੁਸੀਂ ਮੇਰਾ ਆ ਕੇ ਬਲੌਗ ਬਣਾਓ। ਜਦੋਂ ਤੁਸੀਂ ਉਹਦਾ ਬਲੌਗ ਬਣਾਉਣ ਜਾਓਗੇ ਤਾਂ ਤੁਸੀਂ ਘੱਟੋ ਘੱਟ ਦਸ ਤੋਂ ਲੈ ਕੇ ਪੰਦਰਾਂ ਹਜ਼ਾਰ ਰੁਪਇਆ ਤੁਸੀਂ ਚਾਰਜ ਕਰੋਗੇ ਤੁਸੀਂ ਉਹਦਾ ਇੱਕ ਬਲੌਗ ਸ਼ੂਟ ਕਰਨ ਦਾ। ਮੈਂ ਘੱਟ ਕਿਹਾ ਵਾ, ਲੋਕੀ ਲੱਖ ਲੱਖ ਰੁਪਇਆ ਵੀ ਲੈਂਦੇ ਨੇ ਜਿਹੜੇ ਮਤਲਬ ਵੀ ਉਹਨਾਂ ਦਾ ਚੈਨਲ ਬਹੁਤ ਵੱਡਾ ਬਣਿਆ ਹੋਇਆ, ਜਿਨ੍ਹਾਂ ਦੇ ਮਿਲੀਅਨ ਦੇ ਵਿੱਚ ਸਬਸਕ੍ਰਾਈਬਰ ਨੇ, ਉਹ ਲੱਖ ਰੁਪਇਆ ਚਾਰਜ ਕਰਦੇ ਨੇ। ਤੁਸੀਂ ਜੇ ਤੁਸੀਂ ਤੁਹਾਡਾ ਵੀਹ ਹਜ਼ਾਰ ਸਬਸਕ੍ਰਾਈਬਰ ਹੋਣ ਦੇ ਨਾਲ ਵੀ ਤੁਸੀਂ ਕਿਸੇ ਦਾ ਵਲੋਗ ਸ਼ੂਟ ਕਰਨ ਜਾਂਦੇ ਹੋ ਤਾਂ ਦਸ ਤੋਂ ਪੰਦਰਾਂ ਹਜ਼ਾਰ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਉਹਦੇ ਕੋਲ ਡਿਮਾਂਡ ਕਰ ਸਕਦੇ ਹੋ। ਜੇ ਤੁਸੀਂ ਦਿਨ ਤੁਸੀਂ ਇੱਕ ਮਹੀਨੇ ਦੇ ਵਿੱਚ ਤੁਸੀਂ ਅੱਠ ਤੋਂ ਲੈ ਕੇ ਦਸ ਤੁਸੀਂ ਅੱਠ ਤੋਂ ਲੈ ਕੇ ਤੁਸੀਂ ਦਸ ਵਲੋਗ ਵੀ ਤੁਸੀਂ ਕਿਸੇ ਦੇ ਇੱਦਾਂ ਸ਼ੂਟ ਕਰਤੇ, ਤੁਹਾਨੂੰ ਦਸ ਹਜ਼ਾਰ ਰੁਪਇਆ ਵੀ ਦੇਈ ਗਿਆ, ਤਾਂ ਮੰਨ ਕੇ ਚਲੋ ਲੱਖ ਦੋ ਲੱਖ ਰੁਪਇਆ ਤੁਹਾਡਾ ਨੋਰਮਲੀ ਇਸੇ ਤਰ੍ਹਾਂ ਨਿਕਲ ਗਿਆ। ਬਾਕੀ ਤੁਹਾਨੂੰ YouTube ਤੋਂ ਅਲੱਗ ਤੋਂ ਇਨਕਮ ਹੋਏਗੀ, Facebook ਤੋਂ ਅਲੱਗ ਤੋਂ ਹੋਏਗੀ ਤੇ ਜਿਹੜੇ ਤੁਹਾਡੇ ਜਿਹੜੇ ਕਲਾਇੰਟ ਹੋਣਗੇ ਉਹਨਾਂ ਤੋਂ ਅਲੱਗ ਤੋਂ ਹੋਏਗੀ ਜੀ। ਇਹ ਬਹੁਤ ਹੀ ਵਧੀਆ ਟੌਪਿਕ ਹੈ, ਤੁਸੀਂ ਇਹ ਤੋਂ ਬਹੁਤ ਵਧੀਆ ਤੁਸੀਂ ਕਮਾਈ ਕਰ ਸਕਦੇ ਹੋ ਜੀ। ਅਗਰ ਤੁਸੀਂ ਇਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਜੇ ਤੁਸੀਂ ਕਹਿੰਦੇ ਹੋ ਵੀ ਇਹਦੇ ਮੈਂ ਪ੍ਰੋਪਰਲੀ ਵੀਡੀਓ ਇੱਕ ਸ਼ੂਟ ਕਰਕੇ ਐਡਿਟ ਕਰਕੇ ਅਪਲੋਡ ਕਰਕੇ ਦਿਖਾਵਾਂ, ਤਾਂ ਪਲੀਜ਼ ਤੁਸੀਂ ਇਸ ਵੀਡੀਓ ਥੱਲੇ ਤੁਸੀਂ ਮੈਨੂੰ ਕਮੈਂਟ ਕਰਕੇ ਤੁਸੀਂ ਮੈਨੂੰ ਦੱਸ ਦਿਓ, ਤਾਂ ਮੈਂ ਬਹੁਤ ਜਲਦੀ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਇੱਕ ਪ੍ਰੋਪਰਲੀ ਵੀਡੀਓ ਸ਼ੂਟ ਕਰਕੇ ਪ੍ਰੋਪਰਟੀ ਦੇ ਉੱਤੇ ਹਨਾ ਵੀ ਕਿਵੇਂ ਮਤਲਬ ਵੀ ਤੁਸੀਂ ਗੱਲਬਾਤ ਕਰਨੀ ਆ, ਕਿਵੇਂ ਤੁਸੀਂ ਵੀਡੀਓ ਨੂੰ ਸ਼ੂਟ ਕਰਨਾ ਵਾ, ਕਿਵੇਂ ਤੁਸੀਂ ਐਡਿਟ ਕਰਨਾ, ਕਿਵੇਂ ਤੁਸੀਂ ਅਪਲੋਡ ਕਰਨਾ ਵਾ ਜੀ। ਤਾਂ ਅਗਰ ਤੁਸੀਂ ਵੱਧ ਤੋਂ ਵੱਧ ਕਮੈਂਟ ਕਰੋਗੇ ਤਾਂ ਮੈਂ ਬਹੁਤ ਜਲਦੀ ਇਸ ਟੌਪਿਕ ਦੇ ਉੱਤੇ ਵੀਡੀਓ ਬਣਾ ਕੇ ਲੈ ਕੇ ਆ ਜਾਵਾਂਗਾ ਜੀ। ਸੋ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।